ਤੁਸੀਂ ਵੇਖ ਰਹੇ ਹੋ Chankata tv news.
ਬੜੇ ਆਰਾਮ ਦੇ ਨਾਲ ਮੇਰੇ ਵੀਰ ਬੈਠੋ। ਇਹਦੇ ਵਿੱਚ ਕੋਈ, ਮੈਂ ਪਹਿਲਾਂ ਦੱਸਿਆ, ਕੋਈ ਪਾਰਟੀ ਨਹੀਂ, ਕੋਈ ਇਹਦੇ ਵਿੱਚ ਕਿਸਾਨਾਂ ਦਾ ਕੰਮ ਨਹੀਂ, ਕੋਈ ਇਹਦੇ ਵਿੱਚ ਇਕੱਲੇ ਦੁਕਾਨਦਾਰਾਂ ਦਾ ਕੰਮ ਨਹੀਂ, ਕੋਈ ਆੜ੍ਹਤੀਆਂ ਦਾ ਕੰਮ ਨਹੀਂ। ਕੀ ਹੋਇਆ, ਇੱਕ ਦੇਸ਼ ਦੀ ਰਾਖੀ ਕਰਨ ਵਾਲਾ ਅੱਜ ਉਹ ਸਾਡੇ ਸਾਨੂੰ ਉਹ ਕੱਟ ਰਿਹਾ, ਸਾਨੂੰ ਉਹ ਬੰਦਾ ਖਾ ਰਿਹਾ। ਸਾਰੇ ਦੇਖੋ ਆਲਡ ਵਰਲਡ। ਉਸ ਤੋਂ ਬਾਅਦ ਸਾਡੇ ਨਾਲ ਮਜ਼ਦੂਰ ਰਲੇ, ਦੁਕਾਨਦਾਰ ਰਲੇ, ਆੜ੍ਹਤੀ ਰਲੇ, ਸਾਡੇ ਨਾਲ ਸਾਰੇ ਹੀ ਵਰਗ ਰਲ ਗਏ। ਆਪਾਂ ਪੰਜਾਬ ਸਾਰੇ ਪਹਿਲਾਂ ਇਕੱਠੇ ਹੋਏ, ਪੰਜਾਬ ਨੇ ਮੁੱਦਾ ਚੱਕਿਆ, ਸਾਡੇ ਨਾਲ ਹਰਿਆਣਾ, ਹਿਮਾਚਲ, ਮੈਂ ਕਹਿੰਦਾ ਕੈਨੇਡਾ, ਅਮਰੀਕਾ, ਇਟਲੀ, ਕਿਹੜਾ ਮੁਲਕ ਹੈ ਜਿਹੜਾ ਸਾਡੇ ਨਾਲ ਨਹੀਂ ਤੁਰਿਆ? ਦੇਖੋ ਧਮਕੀਆਂ ਆ ਰਹੀਆਂ ਇਸ ਟਾਈਮ ਮੋਦੀ ਨੂੰ ਕਿ ਜੇ ਤੂੰ ਇੱਥੇ ਨਾ ਰੱਦ ਕੀਤੇ, ਤੈਨੂੰ ਬਾਹਰ ਇੱਥੇ ਦੇਸ਼ ਦੇ ਵਿੱਚ ਨਹੀਂ ਵੜਨ ਦੇਵਾਂਗੇ। ਇੱਕ ਪ੍ਰਧਾਨ ਮੰਤਰੀ ਨੂੰ ਏਡੀਆਂ ਏਡੀਆਂ ਧਮਕੀਆਂ ਆਉਣ ਲੱਗ ਪਈਆਂ। ਹਜੇ ਨਹੀਂ ਉਹ ਕੁੱਤੇ ਦਾ ਪੁੱਤ ਮੰਨ ਰਿਹਾ, ਉਹ ਹੱਲੇ ਕਿਸੇ ਲੀਹ ਦੇ ਉੱਤੇ ਨਹੀਂ ਆ ਰਿਹਾ, ਏਡੀ ਅੜੀ ਦੇ ਵਿੱਚ ਬੈਠਾ। ਅੱਜ ਅੱਜ ਪੱਚੀ ਤਰੀਕ ਦੇ ਪੱਚੀ ਤਰੀਕ ਦੇ ਜਾ ਕੇ ਦੇਖੋ, ਕਿਸਾਨ ਮਜ਼ਦੂਰ ਦਿੱਲੀ ਦੇ ਵਿੱਚ ਐਡਾ ਵੱਡਾ ਸੰਘਰਸ਼ ਕਰ ਰਹੇ ਆ। ਚਾਰ ਮੀਟਿੰਗਾਂ ਹੋ ਚੁੱਕੀਆਂ, ਹਜੇ ਉਹ ਕਿਸੇ ਲੀਹ ਦੇ ਉੱਤੇ ਨਹੀਂ ਆ ਚੁੱਕਾ। ਜੇ ਸੱਜਣੋ ਮਿੱਤਰੋ, ਜੇ ਉਹਨੇ ਕਾਲੇ ਕਾਨੂੰਨ ਨਾ ਰੱਦ ਕੀਤੇ, ਸਿਰ ਦੇ ਉੱਤੇ ਰਿਹਾ ਤੇ ਦੇਖਿਓ ਇੱਥੇ ਬੜੇ ਦੰਗੇ ਮੱਚਣਗੇ, ਬੜਾ ਨੁਕਸਾਨ ਹੋਊਗਾ। ਇਹ ਨੁਕਸਾਨ ਕੌਣ ਕਰੂਗਾ? ਨੁਕਸਾਨ ਕਰੂਗਾ ਇੱਕ ਮੋਦੀ, ਜਿਹਨੂੰ ਆਪਾਂ ਪ੍ਰਧਾਨ ਮੰਤਰੀ ਬਣਾਇਆ। ਕਿਉਂਕਿ ਇੱਕ ਪਿੰਡ ਦਾ ਸਰਪੰਚ ਹੋਵੇ, ਉਹ ਜ਼ਿੰਮੇ
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਜਸਵਿੰਦਰ ਸਿੰਘ ਜੌਲ।
ਕਿਹੜਾ ਪਿੰਡ ਹੈਗਾ ਇਹ?
ਪਿੰਡ ਆਪਣਾ ਤਲਵਣ ਜੀ, ਹਲਕਾ ਨਕੋਦਰ ਦੇ ਵਿੱਚ।
ਠੀਕ ਹੈ। ਠੀਕ ਹੈ, ਕਿੱਥੇ? ਅਹ, ਹਲਕਾ ਨਕੋਦਰ ਚ।
ਹਾਂਜੀ ਹਾਂਜੀ।
ਠੀਕ ਹੈ, ਤੇ ਕੀ ਹਾਲਾਤ ਚੱਲ ਰਹੇ ਦਿੱਲੀ? ਤੁਸੀਂ ਕਹਿੰਦੇ ਦੱਸਦੇ ਦਿੱਲੀ ਤੋਂ ਹੋ ਕੇ ਆਏ ਆ।
ਹਾਂਜੀ, ਦਿੱਲੀ ਅਸੀਂ ਪੰਜ ਛੇ ਦਿਨ ਲਾ ਗਏ ਉੱਥੇ, ਤੇ ਆਪਣੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਉੱਥੇ ਐਨ ਪੂਰੇ ਜ਼ੋਰ ਜ਼ੋਰ ਲੱਗਾ ਪਿਆ ਵੀ ਕਿਸੇ ਵੀ ਆਪਾਂ ਜਿਹੜਾ ਵੀ ਮੋਦੀ ਨੇ ਬਿੱਲ ਪਾਸ ਕੀਤੇ ਆ ਵੀ ਉਹ ਵਾਪਸ ਕਰਾ ਕੇ ਹੀ ਆਉਣਾ ਆ। ਬਾਕੀ ਆਪਣੇ ਬੰਦੇ ਸੰਘਰਸ਼ ਪੂਰਾ ਕਰਦੇ ਆ, ਉੱਥੇ ਖਾਣ ਪੀਣ ਦੀ ਕੋਈ ਕਮੀ ਨਹੀਂ ਗੀ।
ਹਾਂਜੀ,
ਹਰਿਆਣਾ ਤੇ ਦਿੱਲੀ ਵਾਲੇ ਵੀ ਆਪਣਾ ਬਹੁਤ ਸਾਥ ਦੇ ਰਹੇ ਆ, ਕੋਈ ਚੀਜ਼ ਦੀ ਕਮੀ ਨਹੀਂ ਜੀ ਉੱਥੇ।
ਠੀਕ ਹੈ।
ਹਾਂਜੀ।
ਤੇ ਇੱਥੇ ਇਹਦੇ ਕਿੱਦਾਂ ਹੁਣ ਨਾਲ ਆਪਣਾ ਸੰਘਰਸ਼ ਕੇ ਆਪਣੇ ਕਿੰਨਾ ਕੁ ਮਤਲਬ ਸਹਿਯੋਗ ਮਿਲ ਰਿਹਾ ਜੀ?
ਬਈ ਤਕਰੀਬਨ ਸੌ ਦੇ ਵਿੱਚੋਂ ਨਿੰਨਿਆਨਵੇਂ ਪਰਸੈਂਟ ਹੀ ਆਪਾਂ ਨੂੰ ਸਹਿਯੋਗ ਮਿਲ ਰਿਹਾ ਜੀ।
ਠੀਕ ਹੈ, ਸਾਰੇ ਕਿਸਾਨ ਭਾਈਚਾਰੇ ਹੋਰ ਜੋ ਜਿਹੜੇ ਵੀ ਆਪਣੇ ਯਾਰ ਦੋਸਤ,
ਜਿੰਨਾ ਹੀ ਸੋਚਿਆ ਸੀਗਾ ਵੀ ਦਿੱਲੀ ਮਤਲਬ ਉਦੋਂ ਪੰਜ ਛੇ ਗੁਣਾ ਜ਼ਿਆਦਾ ਉੱਥੇ ਜੀ ਆਪਣੇ ਜਥੇਬੰਦੀਆਂ ਪਹੁੰਚ ਗਈਆਂ, ਕੋਈ ਘਰ ਰਿਹਾ ਹੀ ਨਹੀਂ ਗਿਆ।
ਸਾਰੀਆਂ ਜਥੇਬੰਦੀਆਂ ਮਤਲਬ ਜਾ ਰਹੀਆਂ ਨਾਲ।
ਹਾਂਜੀ ਹਾਂਜੀ।
ਠੀਕ ਹੈ, ਹੋਰ ਆਸ-ਪਾਸ ਦੇ ਪਿੰਡਾਂ ਦੇ ਕਿੱਦਾਂ ਨਾਲ ਆਪਾਂ ਨੂੰ ਸਹਿਯੋਗ ਮਿਲ ਰਿਹਾ ਜੀ?
ਮੈਂ ਕਿਹਾ ਜੀ ਪੂਰਾ ਪ੍ਰੋਪਰ ਸਹਿਯੋਗ ਮਿਲ ਰਿਹਾ ਆ। ਪਿੰਡ 'ਚ ਤਾਂ ਇਦਾਂ ਆ ਜਿੱਦਾਂ ਜੇ ਹੁਣ ਇੱਕ ਘਰ ਦੇ ਵਿੱਚ ਛੇ ਛੇ ਸੱਤ ਸੱਤ ਮੈਂਬਰ ਆ ਤਾਂ ਦੋ ਦੋ ਮੈਂਬਰ ਇੱਥੇ ਆ, ਪੰਜ ਪੰਜ ਮੈਂਬਰ ਸਾਰੇ ਉੱਥੇ ਪਹੁੰਚੇ ਆ ਜੀ।
ਹਾਂਜੀ, ਤੇ ਜਿਹੜੇ ਆਪਣੇ ਅਪ- ਘਰਾਂ ਨੂੰ ਛੱਡ ਕੇ ਗਏ ਹੈਗੇ ਇੱਥੇ ਬ- ਏਦਾਂ ਬੱਚਿਆਂ ਨੂੰ, ਤੇ ਉਹਨਾਂ ਦਾ ਖਿਆਲ ਕੌਣ ਰੱਖ ਰਿਹਾ ਮਗਰ?
ਉਹਨਾਂ ਦੇ ਹੁਣ ਦੇਖੋ ਜੀ, ਪਹਿਲੀ ਗੱਲ ਤਾਂ ਜਦੋਂ ਇੱਥੋਂ ਹੁਣ ਗਏ ਆ ਸਿਰ ਤੇ ਕਫਨ ਬੰਨ ਕੇ ਗਏ ਆ ਵੀ ਜੇ ਉੱਥੇ ਗੋਲੀ ਵੀ ਲੱਗੀ ਤਾਂ ਗੋਲੀ ਵੀ ਖਾਣ ਨੂੰ ਤਿਆਰ ਆ, ਪਰ ਅਸੀਂ ਆਪਣੇ ਹੱਕ ਵਾਪਸ ਲੈ ਕੇ ਆਉਣਾ।
ਤੇ ਮਗਰ ਜ਼ਮੀਨਾਂ ਨੂੰ ਕਿੱਦਾਂ ਮਤਲਬ ਜੋ ਫਸਲਾਂ ਲਾਈਆਂ ਹੈਗੀਆਂ ਉਹਨਾਂ ਨੂੰ ਪਾਣੀ ਵਗੈਰਾ ਕਿੱਦਾਂ ਦੇ ਰਹੇ ਆ?
ਉਹਨਾਂ ਨੂੰ ਹੁਣ ਮਤਲਬ ਡਿਊਟੀਆਂ ਲਾਈਆਂ ਮੁੰਡੇ ਇੱਕ ਦੋ ਦੀਆਂ ਮਗਰ ਵੀ ਤੁਸੀਂ ਵਾਰੀ-ਵਾਰੀ ਆਉਂਦੇ ਆ, ਉਹ ਫਿਰ ਪਾਣੀ ਲਾ ਜਾਂਦੇ ਆ, ਫਿਰ ਉਹ ਚੱਲ ਜਾਂਦਾ, ਦੂਆ ਮੁੰਡਾ ਆ ਜਾਂਦਾ, ਇਦਾਂ ਡਿਊਟੀਆਂ ਬੁਲਾਈਆਂ ਆ।
ਹਾਂਜੀ, ਤੁਸੀਂ ਕਿੰਨੇ ਦਿਨਾਂ ਬਾਅਦ ਆਏ ਜੀ ਵਾਪਸ?
ਅਸੀਂ ਤਕਰੀਬਨ ਜੀ ਪੰਜ ਛੇ ਦਿਨ ਉੱਥੇ ਰਹੇ ਆ।
ਠੀਕ ਹੈ।
ਹਾਂਜੀ, ਪਰਸੋਂ ਸ਼ਾਮੀ ਆਏ ਸੀਗੇ।
ਠੀਕ ਹੈ, ਤੇ ਹੁਣ ਮੋਦੀ ਦੇ ਕੀ ਅੱਗੇ ਸੋਚ ਹੈਗੀ ਆ?
ਦੇਖੋ ਜੀ, ਮੋਦੀ ਮ- ਮੋਦੀ ਹੁਣ ਤਕਰੀਬਨ ਮੈਨੂੰ ਲੱਗਦਾ ਅੰਬਾਨੀ ਤੇ ਅਡਾਨੀ ਕਰਕੇ ਨਹੀਂ, ਉਹ ਪਿੱਛੇ ਉਹਨਾਂ ਦੀਆਂ ਪਾਵਰਾਂ ਆ।
ਹਾਂਜੀ।
ਮੋਦੀ ਕਹਿ ਰਿਹਾ ਵੀ ਮੈਂ ਬਿੱਲ ਵਾਪਸ ਨਹੀਂ ਲੈਣੇ, ਚੇਂਜ ਕਰਨ ਨੂੰ ਤਿਆਰ ਹੈ ਨੱਬੇ ਨੱਬੇ ਪਰਸੈਂਟ। ਪਰ ਜਿਹੜੀਆਂ ਆਪਣੀ ਜਥੇਬੰਦੀਆਂ ਆ, ਉਹ ਕਹਿੰਦੇ ਜਿੰਨਾ ਚਿਰ ਅਸੀਂ ਆਪਣੇ ਬਿੱਲ ਵਾਪਸ ਨਹੀਂ ਕਰੋ ਕਰਾ ਕੇ ਜਾਂਦੇ, ਸਾਨੂੰ ਕੋਈ ਸ਼ਰਤ ਮਨਜ਼ੂਰ ਨਹੀਂ ਜੀ।
ਠੀਕ ਹੈ। ਠੀਕ ਹੈ ਜੀ।
ਬਾਕੀ ਹਾਲੇ ਮੈਨੂੰ ਲੱਗਦਾ ਨੈਕਸਟ ਮੀਟਿੰਗ ਸ਼ਾਇਦ ਕੱਲ ਨੂੰ ਜਾਂ ਪਰਸੋਂ ਨੂੰ ਆ, ਉਸ ਤੋਂ ਬਾਅਦ ਪਤਾ ਲੱਗੂ।
ਹਾਂਜੀ, ਨੌਂ ਤਰੀਕ ਨੂੰ ਕਹਿ ਰਹੇ ਸੀਗੇ ਜਿਸ ਤਰ੍ਹਾਂ।
ਹਾਂਜੀ, ਨੌਂ ਤਰੀਕ ਨੂੰ, ਹਾਂਜੀ।
ਬਸ ਠੀਕ ਹੈ ਜੀ।
ਹਾਂਜੀ, ਬਾਕੀ ਉਸ ਤੋਂ ਬਾਅਦ ਪਤਾ ਲੱਗੂ ਕੀ ਕਹਿੰਦੇ ਜੀ, ਕੀ ਨਹੀਂ ਕਹਿੰਦੇ।
ਠੀਕ ਹੈ, ਓਕੇ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਜੀ, ਕੀ ਨਾਮ ਜੀ ਆਪਣਾ?
ਸਾਹਿਬ ਸਿੰਘ ਜੀ।
ਕਿਹੜਾ ਪਿੰਡ ਜੀ?
ਤਲਵਣ ਜੀ।
ਠੀਕ ਹੈ, ਤੇ ਕੀ ਸਹਿਯੋਗ ਮਿਲ ਰਿਹਾ ਤੁਹਾਨੂੰ ਇੱਥੋਂ ਮਤਲਬ?
ਸਾਨੂੰ ਨਗਰ ਦੇ ਵਿੱਚੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਆ।
ਠੀਕ ਹੈ।
ਮਿਲ ਵੀ ਰਿਹਾ ਤੇ ਮਿਲੂਗਾ ਵੀ।
ਠੀਕ ਹੈ।
ਅੱਜ ਵੀ ਸਾਡੀ ਜਿਹੜੀ ਆ ਤਲਵਣ ਦੇ ਵਿੱਚ ਮੀਟਿੰਗ ਚੱਲ ਰਹੀ ਆ ਅ, ਅੱਡੇ ਦੇ ਵਿੱਚ।
ਹੂੰ ਹੂੰ
ਅਸੀਂ ਜਿੰਨੇ ਵੀ ਸਾਥੀਆਂ ਨੂੰ ਇੱਥੇ ਸੁਨੇਹਾ ਪੱਤਰ ਭੇਜਿਆ ਸੀ, ਇੱਕ ਇੱਕ ਸਾਥੀ ਦੇ ਨਾਲ ਪੰਜ ਪੰਜ ਸੱਤ ਸੱਤ ਜਾਣੇ ਘਰਾਂ ਦੇ ਵਿੱਚੋਂ ਨਿਕਲ ਕੇ ਆਏ ਆ। ਤੁਸੀਂ ਦੇਖ ਰਹੇ ਆ ਅੱਡੇ ਦੇ ਵਿੱਚ ਸਾਡਾ ਕਿੰਨਾ ਇੱਥੇ ਜੋੜ ਮੇਲਾ ਇਕੱਠਾ ਹੋਇਆ ਆ।
ਹਾਂਜੀ। ਆਸ-ਪਾਸ ਦੇ ਦੁਕਾਨਦਾਰ ਜਿੱਦਾਂ ਸਾਰੇ?
ਸਾਰੇ ਜੀ, ਸਾਰੇ ਸਾਰੇ ਤਲਵੰਡੀਆਂ ਸਾਡੇ ਦੁਕਾਨਾਂ ਬੰਦ ਆ, ਕਿਸੇ ਨੂੰ ਕੋਈ ਇੱਥੋਂ ਦੀ ਆਵਾਜਾਈ ਵੀ ਅਸੀਂ ਨਹੀਂ ਲੰਘਣ ਦਿੰਦੇ। ਅਸੀਂ ਸਮੁੱਚਾ ਹੀ ਬੰਦ ਕੀਤਾ ਸਭ ਕੁਝ ਲੰਘਣਾ ਇੱਥੋਂ ਦੀ।
ਠੀਕ ਹੈ।
ਅਸ- ਜਿੰਨਾ ਚਿਰ ਸਾਡੀ ਮੀਟਿੰਗ ਚੱਲੂਗੀ, ਅਸੀਂ ਕਿਸੇ ਅਸੀਂ
ਟੈਕਸੀ ਸਟੈਂਡ ਵਾਲਿਆਂ ਨੇ ਬੜਾ ਸਾਥ ਦਿੱਤਾ ਜੀ, ਲੰਗਰ ਇਹਨਾਂ ਲਾਇਆ ਸਾਰਾ।
ਸਾਨੂੰ ਸਾਨੂੰ ਟੈਕਸੀ ਸਟੈਂਡ ਵਾਲਿਆਂ ਨੇ, ਸਾਨੂੰ ਹੋਰ ਨਗਰ ਵਾਲਿਆਂ ਨੇ ਬੜਾ ਜ਼ਿਆਦਾ ਇੱਥੇ ਸਹਿਯੋਗ ਦਿੱਤਾ। ਅਸੀਂ ਕਦੀ ਡੋਲਾਂਗੇ ਨਹੀਂ।
ਠੀਕ ਹੈ। ਸਹੀ ਹੈ ਜੀ।
ਜਿੱਦਣ ਤੋਂ ਸਾਡਾ ਸੰਘਰਸ਼ ਚੱਲ ਰਿਹਾ, ਸਾਨੂੰ ਬੜੀ ਮਗਰੋਂ ਹਮਾਇਤ ਪਹੁੰਚ ਰਹੀ ਆ। ਅਸੀਂ ਦਿੱਲੀ ਦੇ ਵਿੱਚ ਵੀ ਜਾ ਕੇ ਬਾਰਾਂ ਤੇਰਾਂ ਦਿਨ ਬੈਠ ਕੇ ਆਏ ਆ, ਉੱਥੇ ਬੜਾ ਸੰਘਰਸ਼ ਕਰਕੇ ਆਏ ਆ।
ਠੀਕ ਹੈ। ਕੀ ਕੁਛ ਦੇਖਣ ਨੂੰ ਮਿਲ ਰਿਹਾ ਉੱਥੇ ਦਿੱਲੀ 'ਚ, ਕਿੰਨਾ ਕੁ ਮਤਲਬ?
ਅਸੀਂ ਹਰਾਂਗੇ ਨਹੀਂ। ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਜੀ, ਸਾਰੇ ਹੀ ਸੂਬੇ ਇਕੱਠੇ ਹੋ ਗਏ ਦਿੱਲੀ ਦੇ ਵਿੱਚ।
ਹੂੰ।
ਬੜਾ ਹਰਿਆਣੇ ਵੱਲੋਂ, ਦਿੱਲੀ ਵੱਲੋਂ ਸਾਨੂੰ ਸਹਿਯੋਗ ਇੰਨਾ ਮਿਲ ਰਿਹਾ ਕਿ ਬੱਚਾ ਬੱਚਾ ਸਾਡੀ ਆਣ ਕੇ ਉੱਥੇ ਹਿਫਾਜ਼ਤ ਕਰ ਰਿਹਾ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ।
ਠੀਕ ਹੈ।
ਹਰ ਇੱਕ ਚੀਜ਼ ਸਾਨੂੰ ਇੰਨੀਆਂ ਘਰ ਦੇ ਵਿੱਚ ਸਹੂਲਤਾਂ ਨਹੀਂ ਜਿੰਨੀਆਂ ਸਾਨੂੰ ਉੱਥੇ ਸਹੂਲਤਾਂ ਦੇ ਰਹੇ। ਉਹ ਕਿਉਂ ਸਹੂਲਤਾਂ ਦੇ ਰਹੇ ਆ ਸਾਨੂੰ? ਉਹ ਕਹਿੰਦੇ ਆ ਹਰਿਆਣੇ ਵਾਲੇ ਕਿ ਪੰਜਾਬ ਸਾਡਾ ਵੱਡਾ ਭਰਾ ਆ, ਸਾਡਾ ਵੱਡਾ ਭਰਾ ਸਾਡੇ ਨਾਲ ਤੁਰ ਪਿਆ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਜਿੱਤ ਕੇ ਆਵਾਂਗੇ। ਪਰ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਅਸੀਂ ਦਿੱਲੀ ਦੇ ਵਿੱਚੋਂ ਮੋਰਚਾ ਫਤਿਹ ਕਰਕੇ ਆਵਾਂਗੇ।
ਬਿਲਕੁਲ। ਠੀਕ ਹੈ।
ਮੋਦੀ ਨੂੰ ਅਸੀਂ ਹਾਰ ਮੰਨ ਕੇ ਉੱਥੋਂ ਭਜਾਵਾਂਗੇ।
ਮੋਦੀ ਦੇ ਹੁਣ ਕੀ ਵਿਚਾਰ ਤੁਹਾਨੂੰ ਦੇਖਣ ਨੂੰ ਮਿਲ ਰਿਹਾ?
ਮੋਦੀ ਦੇਖੋ ਜੀ, ਮੋਦੀ ਫਸ ਚੁੱਕਾ, ਮੋਦੀ ਫਸ ਚੁੱਕਾ ਆ।
ਕੋਈ ਨਹੀਂ ਆਉਂਦਾ ਤੇ ਬਸ।
ਅੱਛਾ ਜੀ।
ਮੋਦੀ ਫਸ ਚੁੱਕਾ ਆ, ਉਹ ਹੁਣ ਇੱਕ ਬੇਸ਼ਰਮ ਹੋ ਚੁੱਕਾ। ਜੇ ਜੇ ਉਹ ਜਿੱਦਾਂ ਕਹਿੰਦੇ ਸੱਪ ਦੇ ਮੂੰਹ ਦੇ ਵਿੱਚ ਕੋੜ ਕਰ ਲਈ, ਜੇ ਉਹ ਖਾਵੇ ਤਾਂ ਵੀ ਉਹ ਕੂੜਾ, ਜੇ ਛੱਡੇ ਤਾਂ ਕਲੰਕ।
ਹਾਂਜੀ।
ਮੋਦੀ ਨਾਲ ਇਹ ਕੰਮ ਹੋ ਗਿਆ।
ਠੀਕ ਹੈ।
ਮੋਦੀ ਨੇ ਜਿੰਨੇ ਵੀ ਫੈਸਲੇ ਲਏ ਆ ਨਾ, ਮੋਦੀ ਇਸ ਕਰਕੇ ਨਹੀਂ ਇਹ ਕਾਨੂੰਨ ਨੂੰ ਰੱਦ ਕਰ ਰਿਹਾ। ਉਹਨੇ ਜਿੰਨੇ ਕਾਨੂੰਨ ਪਾਸ ਕੀਤੇ ਆ, ਸਾਰੇ ਉਹਨੇ ਗਲਤ ਕੀਤੇ ਆ। ਜਿੰਨੇ ਵੀ ਕਾਨੂੰਨ ਦਿੱਤੇ, ਸਾਰੇ ਗਲਤ ਕੀਤੇ। ਉਹਨੂੰ ਪਤਾ ਲੱਗਾ ਕਿ ਜੇ ਮੈਂ ਇਸ ਕਾਨੂੰਨ ਨੂੰ ਇਸ ਕਾਨੂੰਨ ਨੂੰ ਮੈਂ ਛੱਡ ਦਿੱਤਾ, ਮੈਨੂੰ ਦੂਜੇ ਵੀ ਕਾਨੂੰਨ ਸਾਰੇ ਛੱਡਣੇ ਪੈਣਗੇ। ਇਸ ਕਰਕੇ ਉਹ ਫਸ ਗਿਆ।
ਹਾਂਜੀ। ਠੀਕ ਹੈ।
ਇਸ ਕਰਕੇ ਫਸ ਗਿਆ। ਉਹਦੀ ਕੋਈ ਪੇਸ਼ ਨਹੀਂ ਜਾਂਦੀ। ਉਹ ਮੰਨੂਗਾ, ਬੜੇ ਜੁੱਤੀਆਂ ਖਾ ਕੇ ਮੰਨੂਗਾ, ਫਿਰ ਉਹ ਫਿਰ ਭੱਜੂਗਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੁਣ ਇੱਥੇ ਜਿਹੜੇ ਆਪਣੇ ਵੀਰ ਆ ਕੇ ਬੈਠੇ ਆ, ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੈਗੇ ਆ?
ਇਹ ਜੀ ਆਪਣੇ ਪਿੰਡ ਤਲਵਣ ਤੋਂ ਆ, ਨੇੜੇ ਨੇੜੇ ਪਿੰਡ ਤਿੰਨ ਚਾਰ ਆ, ਗਦਰਾ, ਭੋਡੇ, ਬੁਰਜ, ਚਾਰ ਪੰਜ ਪਿੰਡ ਢਗਾਰਾ, ਸਾਰੇ ਜੀ ਆ ਕੇ ਬੈਠੇ ਇੱਥੇ।
ਠੀਕ ਹੈ।
ਹਾਂਜੀ, ਸਾਰੇ
ਸਾਰਿਆਂ ਦਾ ਸਹਿਯੋਗ ਦੇ ਨਾਲ ਮਤਲਬ ਆਪਾਂ ਇਕਜੁੱਟ ਹੋ ਕੇ ਕੰਮ ਕਰ ਰਹੇ।
ਬਿਲਕੁਲ ਜੀ, ਇੱਥੇ ਕੋਈ ਪਾਰਟੀ ਬਾਜੀ ਨਹੀਂ ਜੇ ਕਹੀਏ ਹੁਣ ਇੱਥੇ ਸ- ਹਾਂ।
ਪਾਰਟੀ ਬਾਜ਼ੀਆਂ ਨੂੰ ਭੁੱਲ ਕੇ ਮਤਲਬ।
ਭੁੱਲ ਕੇ ਸਾਰੇ ਮੁੰਡੇ ਇਕੱਠੇ ਹੋ ਕੇ ਪੂਰਾ ਐਨ ਸਾਡਾ ਸਾਥ ਦੇ ਰਹੇ ਆ। ਤੇ ਉਹਦੇ ਚੱਕਰ ਦੇ ਵਿੱਚ ਤੁਹਾਨੂੰ ਪਤਾ ਹੀ ਅੱਠ ਤਰੀਕ ਨੂੰ ਸਾਰਾ ਪੰਜਾਬ ਇੰਡੀਆ ਬੰਦ ਸੀਗਾ ਤੇ ਤਕਰੀਬਨ ਪੰਜ ਛੇ ਦਿਨ ਪਹਿਲਾਂ ਹੀ ਦੱਸਤਾ ਸੀਗਾ।
ਹਾਂਜੀ।
ਤੇ ਅੱਜ
ਗੇੜੀ ਕੱਢ ਕੇ ਆਏ ਆ, ਕੋਈ ਵੀ ਦੁਕਾਨ ਨਹੀਂ ਖੁੱਲੀ ਹੈਗੀ।
ਠੀਕ ਹੈ।
ਤੇ ਉਹ- ਉਹਦੇ ਚੱਕਰ ਦਾ ਰੋਡ ਮੇਨ ਜਾਮ ਕੀਤਾ ਸੀਗਾ ਤੇ ਮੁੰਡੇ ਨਾਲ ਸਾਰੇ ਰੌਂਡੀ ਲਾ ਕੇ ਆਏ ਆ, ਕੋਈ ਵੀ ਦੁਕਾਨ ਨਹੀਂ ਖੁੱਲੀ।
ਠੀਕ ਹੈ।
ਹਾਂਜੀ, ਸਾਰੀਆਂ ਦੁਕਾਨਾਂ ਸਾਰੀਆਂ ਕਲੋਜ਼ ਹੀ ਆ ਜੀ।
ਸਹੀ ਹੈ, ਮਤਲਬ ਸਾਰਿਆਂ ਦਾ ਸਾਥ ਮਿਲ ਰਿਹਾ ਆਪਾਂ ਨੂੰ।
ਪੂਰਾ ਸਹਿਯੋਗ ਹੈ ਜੀ।
ਪੂਰਾ ਸੰਯੋਗ ਸਾਰੇ ਨਾਲ ਹੈ ਜੀ ਆਪਣੇ, ਇਦਾਂ ਨਹੀਂ ਹੈਗਾ ਕੋਈ ਚੱਕਰ ਮੈਂ ਫਲਾਨੀ ਪਾਰਟੀ ਦੇ, ਇਦਾਂ ਦਾ ਕੋਈ ਚੱਕਰ ਨਹੀਂਗਾ।
ਠੀਕ ਹੈ।
ਜਿੰਨੇ ਵੀ ਯੰਗ ਮੁੰਡੇ ਆ, ਸਾਰੇ ਨਾਲ ਇਕੱਠੇ ਹੋ ਕੇ ਕਹਿੰਦੇ ਜ- ਜੋ ਵੀ ਕਰਨਾ ਇਕੱਠੇ ਹੋ ਕੇ ਕਰਾਂਗੇ।
ਹਾਂਜੀ, ਆਪਣਾ ਹੱਕ ਏਦਾਂ ਹੀ ਲਿਆ ਜਾਊਗਾ ਜੀ।
ਆਪਣਾ ਹੱਕ ਇਦਾਂ ਹੀ ਲੈ ਹੋਣਾ ਜੀ ਇਕੱਠੇ ਹੋ ਕੇ, ਤੇ ਜੇ ਤਾਂ ਆਪਾਂ ਪਾਰਟੀ ਦੇ ਮਗਰ ਲੱਗੇ ਰਹਿ ਫਿਰ ਤਾਂ ਕੁਝ ਨਹੀਂ ਬਣਨਾ ਜੀ।
ਤੇ ਠੀਕ ਹੈ ਜੀ।